1000 ਰੁਪਿਆ ਪਾਵਾਂਗੇ ਮਾਨ ਸਾਹਿਬ।
ਇਹ ਸਾਨੂੰ ਕਹਿ ਰਹੇ ਵੀ ਉਹਨਾਂ ਦੇ ਚੌਂਚੇ ਬਣੇ ਵੇ ਆ ਤੇ ਇਹ ਵੀ ਤਾਂ ਉਹੀ ਕੁਝ ਕਰਕੇ ਆਏ ਆ।
ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਚੁਟਕਲੇ ਜਿੰਨੇ ਮਰਜ਼ੀ ਸੁਣਾ ਲਓ, ਇਹ ਤਾਂ ਉਹਨਾਂ ਦੇ ਚੇਲੇ ਐ।
ਮੁੰਡੇ ਵਿਆਹ ਕਰਾਉਂਦੇ ਹੁੰਦੇ, ਬੁੱਢੇ ਨਹੀਂ ਵਿਆਹ ਕਰਾਉਂਦੇ। ਜਿਹਦੀ ਉਮਰ ਹੁੰਦੀ ਆ, ਉਹ ਹੀ ਵਿਆਹ ਕਰਾਉਂਦਾ।
ਇਹ ਆਪਣੀ
ਸਾਡੇ ਪਿੰਡ ਦੇ ਕਈ ਲੀਡਰ ਆ, ਦੋ ਦੋ ਅਕਾਲੀ ਦਲ ਦੇ ਦੋ ਦੋ ਲਵਾਈ ਬੈਠੇ ਐ ਵੀ 600 1200 ਬਾਪ ਹੋ ਜੇ।
ਵਿਖਾ ਦਿੰਦੇ ਆ ਤੁਹਾਨੂੰ, ਲੈ ਕੇ 2 ਮੀਟਰ ਲੱਗੇ ਵਿਖਾ ਦਿੰਦੇ ਆ।
ਚੇਲੇ ਭਗਵੰਤ ਮਾਨ ਦੇ ਆ, ਗੱਲਾਂ ਤੋਂ ਬਿਨਾਂ ਇਹਨਾਂ ਕੋਲੇ ਕੋਈ ਗੱਲ ਨਹੀਂ ਆਉਂਦੀ। ਜਿੰਨੀਆਂ ਮਰਜ਼ੀ ਗੱਲਾਂ ਸੁਣ ਲਓ ਕਿ ਇਹ ਕਿੱਥੇ ਰਾਮ ਰਾਮ, ਕਿੱਥੇ ਟੈ ਟੈ।
ਵਿਰੋਧੀ ਧਿਰਾਂ ਵੱਲੋਂ ਕਿਹਾ ਜਾ ਰਿਹਾ ਕਿ ਭਈ ਸਾਨੂੰ ਫਾਰਮ ਆ ਜਿਹੜੇ ਭਰਨ ਨਹੀਂ ਦਿੱਤੇ ਜਾ ਰਹੇ, ਆਪਣੇ ਹੀ ਕੈਂਡੀਡੇਟਾਂ ਦੀ ਲਾਈਨ ਲਗਾ ਰੱਖੀ ਹੈ।
ਦੇਖੋ ਜੀ, ਤੁਸੀਂ ਪਰਲੇ ਪਾਸੇ ਕੈਮਰਾ ਮਾਰ ਕੇ ਵੇਖੋ, ਫਾਰਮ ਤੁਸੀਂ ਕਹਿੰਦੇ ਭਰਨ ਨਹੀਂ ਦਿੱਤੇ ਜਾਂਦੇ, ਫਾਰਮ ਤਾਂ ਉਹਨਾਂ ਦੇ ਕੋਲੇ ਆ ਭਰੇ ਹੋਏ। ਬਾਕੀ ਉਹਨਾਂ ਨੇ ਫਾਰਮ ਜੇ ਨਹੀਂ ਉਹਨਾਂ ਕੋਲੇ ਸੀ, ਆ ਥੱਲੇ ਕੈਮਰਾ ਮਾਰ ਕੇ ਵੇਖੋ ਕਿੰਨੇ ਪਾੜ ਕੇ ਸਿੱਟੇ ਇਹਨਾਂ ਨੇ ਜੀ ਤੁਸੀਂ।
ਪਰ ਉਹ ਕਹਿੰਦੇ ਲਾਈਨ ਆਪਣੇ ਬੰਦਿਆਂ ਦੀ ਲਾ ਲਈ, ਫਾਰਮ ਸਾਡੇ ਹੱਥਾਂ 'ਚ ਹੀ ਪੈ ਰਹੇ ਆ।
ਸਾਡੇ ਬੰਦਿਆਂ ਨਹੀਂ, ਇੱਥੇ ਆ ਬੰਦੇ ਆ, ਤੁਸੀਂ ਕੈਮਰਾਮੈਨ ਹੋ, ਤੁਸੀਂ ਪ੍ਰੈਸ ਰਿਪੋਰਟਰ ਹੋ, ਤੁਸੀਂ ਇਹਨਾਂ ਨੂੰ ਪੁੱਛ ਕੇ ਵੇਖੋ ਵੀ ਇਹ ਆਮ ਆਦਮੀ ਪਾਰਟੀ ਦੇ ਕਿ ਵੱਖ-ਵੱਖ ਪਾਰਟੀਆਂ ਦੇ ਆ। ਇਹ ਵੱਖ-ਵੱਖ ਪਾਰਟੀਆਂ ਦੇ ਆ, 6 ਵਜੇ ਤੋਂ ਲਾਈਨ ਦੇ ਵਿੱਚ ਲੱਗੇ ਹੋਏ ਆ। ਅਸੀਂ ਇਸ ਲਈ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਇਹ ਇਹਨਾਂ ਕੋਲੇ ਕੈਂਡੀਡੇਟ ਹੀ ਹੈ ਨਹੀਂ ਇੰਨੇ ਵੀ ਜਿਹੜੇ
ਦੋਨੇ ਪਾਰਟੀਆਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਾਡੇ ਕੋਲੇ 9-9 ਕੈਂਡੀਡੇਟ ਪੂਰੇ ਦੇ ਪੂਰੇ ਹੈਗੇ ਆ, ਧੱਕਾ ਕੀਤਾ ਜਾ ਰਿਹਾ।
ਨਹੀਂ, ਜੇਕਰ ਇਹਨਾਂ ਕੋਲੇ 9-9 ਕੈਂਡੀਡੇਟ ਹੈਗੇ ਆ, ਫਿਰ ਇਹ ਫਾਰਮ ਕਾਹਦੇ ਖਾਤਰ ਭਾਲਦੇ ਆ? ਇੱਕ ਫਾਰਮ ਦਾ ਤਾਂ ਬਹਾਨਾ ਲਾ ਰਹੇ ਆ, ਕੈਂਡੀਡੇਟ ਇਹਨਾਂ ਕੋਲੇ ਹੈ ਨਹੀਂ, ਬਹਾਨਾ ਲਾ ਰਹੇ ਆ। ਜਿਹੜੇ ਇਹਨਾਂ ਕੋਲੇ ਵਰਕਰ ਵੀ ਪੂਰੇ ਨਹੀਂ, ਫਾਰਮ ਦਾ ਛੱਡੋ ਗੱਲ।
ਪਰ ਆਮ ਆਦਮੀ ਪਾਰਟੀ ਜਿਹੜੀ ਗੱਲਾਂ ਕਰਿਆ ਕਰਦੀ ਸੀ, ਕਿਹਾ ਕਰਦੀ ਸੀ ਕਿ ਧੱਕਾ ਨਹੀਂ ਹੋਣ ਦੇਣਾ, ਪੱਖਪਾਤ ਨਹੀਂ ਹੋਣ ਦੇਣਾ, ਉਹ ਕਹਿੰਦੇ ਸਾਡੇ ਨਾਲ ਧੱਕਾ ਸ਼ਰੇਆਮ ਕਰ ਰਹੇ।
ਤੁਸੀਂ ਇੱਥੇ ਵੇਖ ਲਓ ਵੀ ਧੱਕਾ ਕੌਣ ਕਰਦਾ, ਨਾਅਰੇ ਕੌਣ ਲਾਉਂਦੇ ਆ। ਨਾਅਰੇ ਸਭ ਤੋਂ ਵੱਧ ਇਹ ਲਾ ਰਹੇ ਆ, ਬਰਖਾਟ 'ਚ ਆਏ ਹੋਏ ਆ, ਕਿਉਂਕਿ ਇਹਨਾਂ ਨੂੰ ਇਸ ਚੀਜ਼ ਉਹੀ ਪਿਛਲਾ ਜਿਹੜਾ ਬੈਕਗਰਾਉਂਡ ਆ ਉਹ ਦਿਖਾਈ ਜਾ ਰਿਹਾ ਵੀ ਜਿਵੇਂ ਅਕਾਲੀਆਂ ਨੇ ਪਹਿਲਾਂ ਧੱਕੇ ਕੀਤੇ ਸੀ, ਚੋਣ ਜਿਹੜੇ ਸਟੇਸ਼ਨਾਂ ਤੇ ਇਹਨਾਂ ਨੇ ਕਬਜ਼ੇ ਕੀਤੇ ਸੀਗੇ, ਇਹਨਾਂ ਨੂੰ ਉਹ ਜ਼ਿਆਦਾ। ਪਰ ਸਾਡੀ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ, ਮਾਨ ਦੀ ਜਿਹੜੀ ਸਰਕਾਰ ਆ, ਸਾਫ਼ ਸੁਥਰੀ ਤੇ ਇਮਾਨਦਾਰ ਸਰਕਾਰ ਆ।
ਅਕਾਲੀ ਤੇ ਕਾਂਗਰਸੀ ਇਹ ਗੱਲ ਕਹਿੰਦੇ ਆ ਕਿ ਹਾਰ ਦਾ ਮੂੰਹ ਦੇਖਣਾ ਪੈ ਰਿਹਾ ਆਮ ਆਦਮੀ ਪਾਰਟੀ ਨੂੰ, ਕੰਮਕਾਜ ਕੀਤੇ ਨਹੀਂ, ਇਸੇ ਕਰਕੇ ਜਿਹੜੇ ਸਾਡੇ ਕੈਂਡੀਡੇਟਾਂ ਨੂੰ ਬਾਹਰ ਕੀਤਾ।
ਸਾਡਾ ਜਿਹੜਾ ਵਿਸ਼ਵਾਸ ਆ, ਜਿੰਨੇ ਸਾਡੇ ਕੈਂਡੀਡੇਟ ਅਸੀਂ ਖੜੇ ਕੀਤੇ ਆ, ਉਹ 100 ਦਾ 100% ਜਿੱਤਣਗੇ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ।
ਜਿੱਤ ਤਾਂ ਜਾਣਾ ਹੀ, ਉਹ ਕਹਿੰਦੇ ਜਿੱਤ ਤਾਂ ਪੱਕੀ ਹੈ, ਸਾਡੇ ਤਾਂ ਫਾਰਮ ਹੀ ਨਹੀਂ ਭਰਨ।
ਨਹੀਂ ਨਹੀਂ, ਜਿੱਤ ਨਹੀਂ, ਜਿੱਤ ਸਾਡੇ ਆ ਲੋਕਾਂ ਦੀ ਭੀੜ ਆ, ਜਿਹੜੇ ਲੋਕਾਂ ਦੇ ਵਿੱਚੋਂ ਤੁਸੀਂ ਵਿਊ ਲੈ ਕੇ ਵੇਖ ਲਓ ਵੀ ਜਿਹੜੇ ਲੋਕ ਵਿਊ ਦੱਸਦੇ ਆ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਇੰਨੀ ਇਮਾਨਦਾਰ ਸਰਕਾਰ ਆ, ਮਾਨ ਸਾਹਿਬ ਨੇ ਕਿੰਨਾ ਇਮਾਨਦਾਰੀ ਦੇ
ਉਹਨਾਂ ਦੇ ਕੈਂਡੀਡੇਟ ਵੀ ਕੈਮਰੇ ਤੇ ਆ ਕੇ ਬੋਲ ਰਹੇ ਆ, ਸਾਨੂੰ ਤਾਂ ਅੰਦਰ ਹੀ ਨਹੀਂ ਜਾਣ।
ਉਹਨਾਂ ਨੇ ਤਾਂ ਬਥੇਰਾ ਕੁਝ ਬੋਲਣਾ ਹੁੰਦਾ, ਸਾਡੀ ਸਰਕਾਰ ਨੂੰ ਨਿੰਦਣਗੇ, ਜਿਹੜੀਆਂ ਵਿਰੋਧੀ ਪਾਰਟੀਆਂ ਹੁੰਦੀਆਂ ਤਾਂ ਨਿੰਦਦੀਆਂ ਹੀ ਹੁੰਦੀਆਂ।
ਕਿਵੇਂ ਦੇਖਦੇ ਹੋ ਤੁਸੀਂ?
ਉਹ ਜਿਹੜੇ ਨਾਰੇ ਲਾਈ ਜਾਂਦੇ ਆ ਨਾ ਇਹ, ਇਹਨਾਂ ਦੀ ਕਿਸੇ ਦੀ ਵੋਟ ਹੀ ਹੈ ਨਹੀਂ, ਕੈਂਡੀਡੇਟ ਹੈ ਨਹੀਂ, ਇਹ ਤਾਂ ਵੈਸੇ ਹੀ ਰੌਲਾ ਪਾਉਣ ਆਏ ਆ। ਇਹਨਾਂ ਦਾ ਪਹਿਲਾਂ ਤੋਂ ਲੈ ਕੇ ਹੀ ਰੌਲਾ ਪਾਉਣ ਇਹਨਾਂ ਦਾ ਸੁਭਾਅ ਹੈ, ਪਾ ਕੇ ਜਾਣਗੇ।
ਕਹਿੰਦੇ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੀਤੇ, ਹਾਰ ਦਾ ਮੂੰਹ ਦੇਖਣਾ ਪਿਆ।
ਕੰਮ ਕਿਉਂ ਨਹੀਂ ਕੀਤਾ? ਜੇ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਨਾ, ਉੱਥੋਂ ਲੈ ਕੇ ਦੇਖ ਲਓ ਸਾਰਾ, ਜਿੰਨੀ ਲੋਕ ਖੜੇ ਆਮ ਆਦਮੀ ਪਾਰਟੀ ਦੇ, ਐਵੇਂ ਥੋੜੀ ਆ ਗਏ ਇਹ। ਇਹਨਾਂ ਦੇ ਪਿੱਛੇ ਕੌਣ ਹੈ? ਇਹ ਬੰਦੇ ਗਿਣਾ ਦੇਣੇ, ਇੱਕ ਪਾਸੇ ਕਰ ਲੈਣ, ਪਤਾ ਲੱਗ ਜੂ ਕਿਹਦੇ ਪਿੱਛੇ ਕੌਣ ਆ ਤੇ ਕਿਹਦੇ
ਆਪਣੇ ਬੰਦੇ ਹੀ ਲਾਈਨਾਂ 'ਚ ਖੜੇ ਕੀਤੇ ਹੋਏ ਉਹਨਾਂ ਨੇ।
ਆਪਣੇ ਕਿਉਂ ਕਰੇ ਹੋਏ ਆ ਸਾਰੇ ਵਿੱਚ, ਜਿਨ੍ਹਾਂ ਨੇ ਆਜ਼ਾਦ ਵੀ ਖੜੇ ਆ ਵਿੱਚ, ਕਾਗਜ਼ ਭਰੇ ਆ ਉਹਨਾਂ ਨੇ, ਭਰੀ ਜਾਂਦੇ ਆ। ਇਹਨਾਂ ਕੋਲੇ ਬੰਦੇ ਹੈ ਨਹੀਂਗੇ, ਸਿਰਫ ਤੇ ਸਿਰਫ ਰੌਲਾ ਇਹਨਾਂ ਕੋਲੇ, ਉਹ ਪਾਈ ਜਾਂਦੇ ਆ।
ਉਹਨਾਂ ਦੇ ਤਾਂ ਕੈਂਡੀਡੇਟ ਵੀ ਰੌਲਾ ਪਾ ਰਹੇ ਆ ਜਿਹੜੇ।
ਨਹੀਂ ਨਹੀਂ ਜੀ, ਉਹ ਕੈਂਡੀਡੇਟ ਦਾ ਕਹਿੰਦੇ ਸਾਨੂੰ ਸਾਡੇ ਜਿਹੜੇ ਫਾਰਮ ਸੀ ਉਹ ਫੜ ਕੇ ਪਾੜ ਦੇ, ਹੁਣ ਸਾਰਿਆਂ ਦੇ ਹੱਥਾਂ 'ਚ ਫਾਰਮ ਦੇਖ ਦਿਖਾਓ ਇਹਨਾਂ ਨੂੰ।
ਉਹਨਾਂ ਦਾ ਕਹਿਣਾ ਇਹ ਸੀਗਾ ਵੀ ਸਾਨੂੰ ਫਾਰਮ ਨਹੀਂ ਦਿੱਤੇ। ਪਹਿਲਾਂ ਉਹਨਾਂ ਦਾ ਇਹ ਕਹਿਣਾ ਸੀ ਸਾਡੇ ਕੋਲ ਤਾਂ ਫਾਰਮ ਹੈ ਨਹੀਂ, ਫਿਰ ਉਹਨਾਂ ਨੇ ਫਾਰਮ ਪਾੜੇ, ਉਹ ਫਾਰਮ ਕਿੱਥੋਂ ਆਏ? ਜਦੋਂ ਸਭ ਕੁਝ ਹੈਗਾ, ਝੂਠ ਬੋਲ ਰਹੇ ਆ, ਡਰਾਮਾ ਕਰ ਰਹੇ ਆ, ਉਹ ਪਹਿਲਾਂ ਤੋਂ ਹੀ ਗਿੱਝੇ ਆ ਡਰਾਮੇ ਕਰਨੇ।
ਸਮਾਂ ਟਪਾਤਾ, ਕਹਿੰਦੇ ਕਿ 9 ਤੋਂ 11 ਦਾ ਸਮਾਂ ਸੀ, ਸਮਾਂ ਦੇ
ਇਹ ਤਾਂ ਜੀ ਲਾਈਨ ਲੱਗੀ ਹੁੰਦੀ ਹੈ, ਲਾਈਨ ਦੇ ਵਿੱਚ ਹਰ ਇੱਕ ਨੂੰ ਹੱਕ ਆ ਵੀ ਲਾਈਨ ਦੇ ਵਿੱਚ ਜਿਵੇਂ ਵੀ ਹੈਗਾ ਉਹ ਲਾਈਨ ਦੇ ਵਿੱਚ ਲੱਗੇ ਤੇ ਉਹ ਆਪਦੀ VOTING ਕਰੇ, ਫਾਰਮ ਭਰੇ। ਉਹ ਲਾਈਨ ਤੋਂ ਪਿੱਛੇ ਰਹਿ ਗਏ ਕਦੋਂ ਇਹ, ਤੇ ਉਹ ਜਦੋਂ ਵਾਰੀ ਆਊਗੀ ਉਹਦੇ ਫਾਰਮ ਭਰਨਗੇ ਨਾ, ਪਹਿਲਾਂ ਕੌਣ ਦੇਊਗਾ ਮੂਹਰੇ ਵਾਰੀ? ਇਹ ਕਰਕੇ ਰੌਲਾ ਜਾਣ ਕੇ ਪਾਉਂਦੇ ਆ। ਇਹ ਸੁੱਤੇ ਪਏ ਨਹੀਂ ਉੱਠੇ ਬਈ, ਇਹ ਸੌਂ ਗਏ ਸੀਗੇ ਵੋਟਾਂ ਦੇ।
ਹਾਂਜੀ ਵੀਰ ਜੀ, ਉਹ ਕਹਿੰਦੇ ਸੁੱਤੇ ਪਏ ਨਹੀਂ ਉੱਠੇ ਤਾਂ ਜੀ।
ਇਹ ਰਾਤ ਦੇ ਬੈਂਕ 'ਚ ਪਏ ਆ।
ਇਹ ਤੁਹਾਡੇ ਕਿੰਨੇ ਤੁਸੀਂ ਚੈਨਲ ਵਾਲੇ ਆ, ਅਸੀਂ ਇੱਥੇ 8:30 ਦੇ ਖੜੇ ਆ। ਇਹਨਾਂ ਨੂੰ ਕਹਿਣ ਨੂੰ ਕੀ ਕਹਿਣਾ ਹੈ? ਇਹ ਇਹਨਾਂ ਦੀ ਗੱਲ ਬਿਨਾਂ ਗੱਲਾਂ ਤੋਂ, ਜਿਵੇਂ ਭਗਵੰਤ ਮਾਨ ਹੈ, ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਚੁਟਕਲੇ ਜਿੰਨੇ ਮਰਜ਼ੀ ਸੁਣਾ ਲਓ, ਇਹ ਤਾਂ ਉਹਨਾਂ ਦੇ ਚੇਲੇ ਐ। ਇਹਨਾਂ ਨੂੰ ਗੱਲਾਂ ਜੋ ਮਰਜ਼ੀ ਸੁਣ ਲਓ ਇਹਨਾਂ ਤੋਂ, ਇਹ ਤਾਂ ਬੜਾ ਕੁਝ ਕਹਿਣਗੇ, ਪਰ ਲੋਕਾਂ ਦੇ ਸਾਹਮਣੇ ਆ, ਤੁਹਾਡੇ ਸਾਹਮਣੇ ਆ, ਤੁਸੀਂ ਕਿੰਨੇ ਤੁਹਾਡੇ ਚੈਨਲ ਆ, ਤੁਸੀਂ 8:30 ਦੇ ਖੜੇ ਆ। ਇਹ ਹੁਣ ਤੁਸੀਂ ਵੇਖ ਲਓ ਵੀ ਗੱਲ ਕਿਹਦੇ ਸੱਚਾਈ ਆ।
ਹਾਂਜੀ।
ਅਸੀਂ ਇਹ 600 ਯੂਨਿਟ ਮਾਫ ਕੀਤੀ ਹੈ, 24 ਘੰਟੇ ਕੋਈ 16 ਘੰਟੇ ਬਿਜਲੀ ਮੋਟਰਾਂ ਦੀ ਆਉਂਦੀ ਹੈ। ਜਦੋਂ ਬੀਬੀਆਂ ਨੂੰ 1000 ਰੁਪਿਆ ਦੇ ਦਿੱਤਾ ਤਾਂ ਇਹਨਾਂ ਘਰ ਵਾਲੇ ਵੀ ਪਿੱਛੇ ਰਹਿਣੀਆਂ ਇਹਨਾਂ ਦੇ, ਉਹ ਵੀ ਆਮ ਆਦਮੀ ਪਾਰਟੀ ਦੇ ਸਮਰਥਨ 'ਚ ਆ ਜਾਣਗੀਆਂ।
ਇਹਦਾ ਕਹਿੰਦੇ ਹਾਰ ਦਾ ਮੂੰਹ ਦੇਖਣਾ।
ਹਾਰ ਦਾ ਕਹੋ, ਅਸੀਂ ਡਰਾਮਾ ਕਰਦੇ ਆ, ਇਹਨਾਂ ਘਰ ਵਾਲੀਆਂ ਵੀ ਪਿੱਛੇ ਰਹਿਣੀਆਂ। 1000 ਰੁਪਿਆ ਪਾ ਮਾਨ ਸਾਹਿਬ ਆ।
ਸਾਨੂੰ ਕਹਿ ਰਹੇ ਵੀ ਉਹਨਾਂ ਦੇ ਚੌਂਚੇ ਬਣੇ ਹੋਏ ਆ, ਤੇ ਇਹ ਵੀ ਤਾਂ ਉਹੀ ਕੁਝ ਕਰਕੇ ਆਏ ਆ, ਉਹੀ ਕੁਝ ਬਣ ਕੇ ਆਏ ਆ।
ਜੇ ਇਹਨਾਂ ਨੇ ਕੰਮ ਕੀਤੇ ਹੁੰਦੇ ਤਾਂ 2.5 ਐਮਐਲਏ ਨਹੀਂ ਸੀ ਰਹਿੰਦੇ।
ਸੂਬੇ ਬਾਦਲ ਕੋਲੇ ਕੱਲੀ ਹੱਟੀ ਸੀਗੀ ਤੇ 700 ਕਿੱਲਾ ਪੈਲੀ ਦਾ ਕਿੱਥੋਂ ਬਣਾਇਆ ਉਹਨੇ? ਅਕਾਲੀ ਦਲ ਚੋਂ ਹੀ ਬਣਾਇਆ ਨਾ, ਢਿੱਡ ਮੇਰੇ ਤੋਂ ਵੱਡਾ ਉਹਦਾ।
ਇਹਦਾ ਕਹਿੰਦੇ ਕੰਮ ਹੀ ਇੰਨੇ ਕਰਤੇ, ਕਹਿੰਦੇ ਹੁਣ ਇਹਨਾਂ ਦੀਆਂ ਬੀਬੀਆਂ ਵੀ ਕਹਿੰਦੇ ਸਾਨੂੰ ਵੋਟ ਪਾਉਣਗੀਆਂ।
ਐਡੇ ਵੱਡੇ ਕਰਤੇ, 100 ਕਰੋੜ ਰੁਪਏ ਦਾ, 100 ਕਰੋੜ ਰੁਪਏ ਦਾ ਮੁਹਾਲੀ ਘਟਾਲਾ ਕਰਤਾ। ਮਾਨਸਾ ਵਾਲਾ ਐਮਐਲਏ ਇਹਨਾਂ ਦਾ ਜੇਲ੍ਹ ਜਾ ਆਇਆ, ਇਹਨਾਂ ਦਾ ਕਟਾਰੂ ਚੱਕ ਹੁਣ ਮੈਨੂੰ ਕਹਿਣ ਦੀ ਲੋੜ ਨਹੀਂ। ਕੰਮ ਛੋਟੇ ਕਰਿਆ ਕਿਤੇ ਇਹਨਾਂ ਨੇ? ਹੋਰ ਕਿਤੇ ਹੋਰ ਕਿਹਦੇ ਕਿਹਦੇ ਸੁਣਾਵਾ ਵਾਲੇ ਜ਼ਰੂਰ ਸਾਰਿਆਂ ਨੇ ਵਿਆਹ ਵੀ ਕਰਾ ਲਏ, ਇਹਨੂੰ ਕੰਮ ਹੀ ਨਹੀਂ ਸਮਝਦੇ, ਇਹ ਤਾਂ ਇਹ ਕੰਮ ਕਹਿੰਦੇ ਆ।
ਲੈ ਕੇ ਉਹਨੇ ਜਵਾਬ ਇਹਨਾਂ ਤੋਂ। ਹਾਂਜੀ ਭਾਈ, ਕਹਿੰਦੇ ਆਮ ਆਦਮੀ ਪਾਰਟੀ ਵਾਲਿਆਂ ਦਾ ਵਿਆਹ ਕਰਾ ਲਿਆ, ਕੰਮ
ਉਹ ਸਭ ਡਰਾਮੇ ਜੀ, ਸਭ ਕੁਝ ਹੈ। ਪਹਿਲੀ ਗੱਲ ਤਾਂ ਤੁਸੀਂ ਇਹਨਾਂ ਦਾ ਸਾਬਕਾ ਖੜਾ ਹੈ, ਇਹਨਾਂ ਦਾ ਸਾਬਕਾ ਚੇਅਰਮੈਨ ਖੜਾ, ਪਹਿਲਾਂ ਕੀ ਬਣਿਆ ਸੀ? ਉਹ ਵੀ ਉਹ ਧੱਕੇ ਨਹੀਂ ਬਣਿਆ ਸੀ ਨਾ, ਇਹਨਾਂ ਦਾ ਸਾਬਕਾ ਖੜਾ, ਉਹਨੂੰ ਪੁੱਛੋ ਤੁਸੀਂ ਕਿਵੇਂ ਬਣੇ ਸੀ।
ਹਾਂਜੀ ਬਈ, ਕਹਿੰਦੇ ਵਿਆਹ ਕਰਾ ਲਿਆ, ਕੰਮ ਕੀ ਹੁਣ ਦਾ ਵਿਕਾਸ।
ਇਹ ਤਾਂ ਸਾਰੇ ਲੋਕ ਹੀ ਕਰਵਾਉਂਦੇ, ਇਹਨਾਂ ਦੇ ਨਹੀਂ ਹੋਏ, ਪਹਿਲਾਂ ਇਹਨਾਂ ਨੂੰ ਪੁੱਛ ਲਓ, ਪੁੱਛ ਲਓ ਇਹਨਾਂ ਦੇ ਨਹੀਂ ਹੋਏ।
ਮੁੰਡੇ ਵਿਆਹ ਕਰਾਉਂਦੇ ਹੁੰਦੇ, ਬੁੱਢੇ ਨਹੀਂ ਵਿਆਹ ਕਰਾਉਂਦੇ, ਜਿਹਦੀ ਉਮਰ ਹੁੰਦੀ ਆ ਉਹ ਹੀ ਵਿਆਹ ਕਰਾਉਂਦਾ।
ਇਹਨਾਂ ਦੇ ਸੀ
ਵਿਆਹ ਤਾਂ ਅਸੀਂ ਹੁਣ ਹੀ ਵੇਖਣ ਲੱਗੇ, ਪਹਿਲਾਂ ਤਾਂ ਇਹਨਾਂ ਦੇ ਭੋਗਾਂ ਵਾਲੇ ਲੀਡਰ ਸੀ, ਪਹਿਲਾਂ ਤਾਂ ਭੋਗਾਂ ਵਾਲੇ ਵੀ ਸੀਗੇ, ਭੋਗ ਹੀ ਵੇਂਹਦੇ ਹੁੰਦੇ ਸੀਗੇ, ਵੀ ਜੰਗ ਯੰਗ ਬਣੇ ਹੀ ਹੁਣ ਤੇ ਹੁਣ ਹੀ
ਬੋਲਣਗੇ, ਸਾਡੇ ਕੰਮ ਬੋਲਣਗੇ, ਪਤਾ ਲੱਗੂ ਕੰਮ ਕਰਿਆ ਤੋਂ।
ਇਹ ਕਹਿੰਦੇ 3 ਸਾਲਾਂ 'ਚ ਤਾਂ ਬੋਲੇ ਨਹੀਂ, ਕੱਲੇ ਫਲੈਕਸ।
ਉਹ ਬੋਲੇ ਕੰਮ ਬੋਲਦੇ ਆ।
ਨਹੀਂ ਬਾਈ, ਤੂੰ ਹੀ ਸਿਆਣਾ, ਤੈਨੂੰ ਬਿੱਲ ਆਉਂਦਾ, ਬਿੱਲ ਤੈਨੂੰ ਫੜ, ਇਹ ਤਾਂ ਫਿਰ ਸਾਰੇ ਆਈ ਜਾਂਦੇ ਆ।
ਮੋਟਰ ਲਵਾਉਂਦੇ ਆ।
ਇਹਨਾਂ ਨੂੰ ਇਹ ਪੁੱਛੋ ਵੀ ਆਮ ਤੀਜੀ ਪਾਰਟੀ ਸਰਕਾਰ ਬਣੀ ਕਿਉਂ? ਪਹਿਲਾਂ ਪੁੱਛੋ ਬਣੀ ਕਿਉਂ ਬਣੀ?
ਬਾਕੀ ਗੱਲ ਸੁਣੋ ਜੀ, ਨੌਜਵਾਨ ਇਹ ਤਾਂ ਨੌਜਵਾਨ ਆਪਦੀ ਉਮਰ ਜਾ ਕੇ ਵਿਆਹ ਕਰਾਉਣਗੇ ਨਾ, ਬੁੜੇ ਬੁੜੇ ਭੋਗ ਪੈਣਗੇ, ਬਸ ਆਹੀ ਕੁਝ।
ਮੋਟਰਾਂ ਬੰਦ ਆ ਜੀ, ਮੋਟਰਾਂ ਬਿਜਲੀ ਕੋਈ ਜ਼ਿਮੀਂਦਾਰ ਕਦੇ ਜਨਰੇਟਰ ਤੇ ਨਾ ਹੋਵੇ।
ਸਾਡੇ ਪਿੰਡ ਦੇ ਕਈ ਲੀਡਰ ਦੋ ਦੋ ਅਕਾਲੀ ਦਲ ਦੇ ਦੋ ਦੋ ਲਵਾਈ ਬੈਠੇ ਆ ਵੀ 600 1200 ਮਾਫ ਹੋ ਜੇ।
ਵਿਖਾ ਦਿੰਦੇ ਆ ਤੁਹਾਨੂੰ, ਲੈ ਕੇ 2 ਮੀਟਰ ਲੱਗੇ ਵਿਖਾ ਦਿੰਦੇ ਆ।
ਮਾਨ ਦੀ ਸਬਸਿਡੀ ਛੱਡ ਵੀ ਅਸੀਂ 600 ਮਾਫ ਨਹੀਂ ਲੈਣੀ
ਆਇਆ 2 ਮੀਟਰ।
ਨਾ ਨਾ ਪਾਰਟੀ ਜਿੰਦਾਬਾਦ, ਮੈਂ ਮੁਰਦਾਬਾਦ ਕਰਦੇ।
ਕਹਿੰਦੇ ਅਸੀਂ ਭੋਗਾਂ ਵਾਲੇ ਪਹਿਲਾਂ ਲੀਡਰ ਦੇਖਦੇ ਸੀ, ਕਹਿੰਦੇ ਵਿਆਹਾਂ ਵਾਲੇ ਹੁਣ ਹੀ ਦੇਖੇ ਆ।
ਨਹੀਂ, ਮੈਨੂੰ ਇਹ ਗੱਲ ਨਹੀਂ ਸਮਝ ਆਈ ਕਿਹੜੇ ਭੋਗਾ ਵਾਲੇ ਕਿਹੜੇ ਬਾਇਆ।
ਪਹਿਲਾਂ ਕਹਿੰਦੇ ਲੀਡਰ ਬੁੜੇ ਖੁੜੇ ਸੀ, ਭੋਗ ਪੈਂਦੇ ਸੀ ਉਹਨਾਂ ਦੇ, ਹੁਣ ਅਸੀਂ ਵਿਆਹਾਂ ਵਾਲੇ ਲੀਡਰ ਦੇਖੇ ਆ ਜੀ।
ਨਹੀਂ, ਇਹ ਤਾਂ ਇਹਨਾਂ ਦੀ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰਿਆ ਵੀ ਮੈਂ ਇਹਨਾਂ ਨੂੰ ਪਹਿਲਾਂ ਇਹ ਚੇਲੇ ਭਗਵੰਤ ਮਾਨ ਦੇ ਆ, ਗੱਲਾਂ ਤੋਂ ਬਿਨਾਂ ਇਹਨਾਂ ਕੋਲੇ ਕੋਈ ਗੱਲ ਨਹੀਂ ਆਉਂਦੀ। ਜਿੰਨੀਆਂ ਮਰਜ਼ੀ ਗੱਲਾਂ ਸੁਣ ਲਓ ਕਿ ਇਹ ਕਿੱਥੇ ਰਾਮ ਰਾਮ ਕਿੱਥੇ ਟੈਟ ਹੈ। ਗੱਲ ਆਪਾਂ ਇੱਥੇ ਕਰਦੇ ਆ ਬੈਂਕ ਦੀ ਚੋਣ ਦੀ, ਗੱਲ ਇੱਥੇ ਫਾਰਮਾਂ ਦੀ ਕਰਦੇ ਆ। ਭੋਗਾਂ ਵਾਲਾ ਤੇ ਵਿਆਹ ਵਾਲਾ ਕੀ ਮਸਲਾ ਵਿੱਚ?
ਤਾਂ ਇਹ ਕਹਿੰਦੇ ਕਿ 70 ਸਾਲਾਂ ਤੋਂ ਅੱਕੇ ਹੋਏ ਸੀ, ਬਦਲਾਅ ਇਸੇ ਕਰਕੇ ਲੈ ਕੇ ਆਂਦਾ, ਬਦਲਾਅ ਇਸੇ ਕਰਕੇ ਲੈ ਕੇ ਆਂਦਾ।
ਨਹੀਂ, ਬਿੱਲ ਬਦਲਾਅ ਤਾਂ ਆ ਗਿਆ, ਹੁਣ ਬਦਲਾਅ ਇਹ ਇਹਨਾਂ ਤੋਂ ਸਾਂਭਿਆ ਨਹੀਂ ਜਾਂਦਾ। ਬਦਲਾਅ ਆਈ ਨਾ ਇੰਨਾ ਗਿਆ, ਹੁਣ ਇਹਨਾਂ ਸਾਰਿਆਂ ਦੇ ਭਾਅ ਦੀ ਬਣੀ ਵੀ ਹੈ। ਲੋਕਾਂ ਨੇ ਉਮੀਦ ਬਹੁਤ ਰੱਖੀ ਸੀ, ਇਹ 'ਚ ਕੋਈ ਸ਼ੱਕ ਨਹੀਂ, ਬਹੁਤ ਵੱਡੀ ਉਮੀਦ, ਕਿਉਂਕਿ ਗੱਲਾਂ ਬਹੁਤ ਵੱਡੀਆਂ ਕਰੀਆਂ ਸੀ।
ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ ਕਹਿੰਦੇ।
ਬਿਜਲੀ ਦੇ ਬਿੱਲ ਤਾਂ, ਬਿਜਲੀ ਦਾ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬਿਜਲੀ ਦਾ ਰੇਟ ਵਧਾਤਾ, ਪੈਟਰੋਲ ਤੇ ਟੈਕਸ ਲਾਤੇ, ਡੀਜ਼ਲ ਤੇ ਟੈਕਸ ਲਾਤੇ, ਹੋਰ ਹਲੇ ਕੀ ਹੋਊਗਾ? ਹੋਰ ਬਦਲਾਅ ਕਿਵੇਂ ਆਊਗਾ? ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ 10,000 ਕਰੋੜ ਦਾ ਕਰਜ਼ਾ ਹਲੇ ਹੋਰ ਮੰਗ ਲਿਆ, ਕਰੋੜਾਂ ਰੁਪਏ ਪੰਜਾਬ ਸਿਰ, ਪੰਜਾਬ ਦੇ ਲੋਕਾਂ ਸਿਰ ਚੜਾਤਾ, ਹਲੇ ਹੋਰ ਬਦਲਾਅ ਕੀ? ਠੀਕ ਕਹਿੰਦੇ ਆ, ਬਦਲਾਅ ਆ ਗਿਆ।
ਹੈਲੋ, ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ ਅਸੀਂ, ਤਸਵੀਰਾਂ ਦੇ ਵਿੱਚ ਦਿਖਾਉਂਦੇ ਆ ਅਸੀਂ ਤੁਹਾਨੂੰ ਕਿ ਜਿੱਥੇ ਪੂਰੀ ਹਫੜਾ ਦਫੜੀ ਮੱਚੀ ਹੋਈ ਆ।
ਸ਼ਰੇਆਮ ਧੱਕਾ ਕਰ ਰਹੇ ਆ,
ਧੱਕਾ ਹੋ ਰਿਹਾ ਹੈ ਤਾਂ ਬਾਹਰ ਡਾਲੇ ਆ ਕਿ ਫਾਰਮ ਵੀ ਨਹੀਂ ਭਰਨ ਦਿੰਦੇਗੇ।
ਗੱਲ ਕੀ ਦੱਸਣੀ ਹੈ?
ਧੱਕਾ ਕਰ ਰਹੀ ਹੈ ਜੀ, ਅੰਦਰ ਨਹੀਂ ਜਾਣ ਦਿੱਤਾ ਜਾਂਦਾ ਜੀ। ਹਾਂਜੀ, ਕਹਿੰਦੇ ਚੇਅਰਮੈਨ ਬਣ ਕੇ ਨਿਕਲ
ਸਾਨੂੰ ਫਾਰਮ ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਬਾਹਰ ਤੱਕ ਬੰਦ ਕਰ ਲਿਆ ਗਿਆ ਜੀ। ਹਾਂਜੀ,
ਬਿਲਕੁਲ ਨਹੀਂ ਜੀ, ਬਿਲਕੁਲ ਗਲਤ ਗੱਲ ਹੈ।
ਲਗਾਤਾਰ
ਨਾਂ ਤੇ ਬਣੀ ਸੀਗੀ, ਅੱਜ ਉਹਦੀ ਸੋਚ ਦੇ ਖਿਲਾਫ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਫਾਰਮ ਨਹੀਂ ਭਰਨ ਦਿੱਤੇ ਜਾ ਰਹੇਗੇ, ਮੌਲਿਕ ਅਧਿਕਾਰਾਂ ਤੇ ਸੰਵਿਧਾਨਕ ਅਧਿਕਾਰਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ। ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਪੰਜਾਬ ਦੇ ਲੋਕਾਂ ਨੂੰ ਇਕੱਠੇ ਕਰਾਂਗੇ, ਸੱਦਾ ਦੇਵਾਂਗੇ ਕਿ ਆਉਣ ਵਾਲੀਆਂ ਪੰਚਾਇਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਜਿਵੇਂ ਇਹਨਾਂ ਨੇ ਹੁਣ ਸਾਡੇ ਨਾਲ ਕੀਤੀ ਹੈ, ਲੋਕਾਂ ਦੇ ਨਾਲ ਅਧਿਕਾਰਾਂ ਤੇ ਛਾਪਾ ਮਾਰਿਆ, ਐਵੇਂ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਭਜਾ ਕੇ ਬਾਹਰ ਕੱਢਾਂਗੇ।
ਕੀ ਲੱਗਦਾ ਵੀ ਮਤਲਬ ਉਹ ਚੋਣਾਂ ਇਸ ਤਰੀਕੇ ਨਾਲ, ਜੇ ਇਸ ਤਰੀਕੇ ਨਾਲ ਉਹ ਵੀ ਚੋਣਾਂ ਹੋ ਗਈਆਂ ਤਾਂ ਲੱਗਦਾ ਵੀ ਲੋਕਾਂ
ਪੰਜਾਬ ਰਹੇਗਾ ਹੀ ਨਹੀਂ ਫਿਰ ਪੰਜਾਬ ਕੀ ਰਹੇਗਾ? ਫਿਰ ਜਿਹੜੀਆਂ ਇਹਨਾਂ ਨੇ ਫੋਟੋ ਲਾਈਆਂ ਸੀ ਦਫ਼ਤਰਾਂ ਦੇ ਵਿੱਚ ਡਾਕਟਰ ਅੰਬੇਡਕਰ ਸਾਹਿਬ ਦੀ, ਸ਼ਹੀਦ ਆਜ਼ਮ ਭਗਤ ਸਿੰਘ ਦੀ, ਕੀ ਭਗਤ ਸਿੰਘ ਹੋਰਾਂ ਦਾ ਇਹ ਰੰਗਲਾ ਪੰਜਾਬ ਸੀਗਾ? ਇਹ ਸੁਪਨਾ ਸੀਗਾ ਪੰਜਾਬ ਦੇ ਵਿੱਚ?
ਉਹਨਾਂ ਦਾ ਸੀਗਾ ਵੀ ਹਰ ਮਨੁੱਖ ਨੂੰ ਅਧਿਕਾਰਾਂ ਦੇ ਉਹਦੇ ਵਿੱਚ ਡਾਕਾ ਨਾ ਵੱਜੇ, ਉਹਦੇ ਅਧਿਕਾਰਾਂ ਮੁਤਾਬਕ ਉਹਨੂੰ ਹਰ ਗੱਲ ਕੁੱਲੀ ਗੁੱਲੀ ਜੁਲੀ ਦਾ ਪ੍ਰਬੰਧ ਹੋਵੇ, ਲੋਕਾਂ ਸ਼ਾਂਤੀ ਨਾਲ ਰਹਿਣ, ਕੋਈ ਕਿਸੇ ਦੇ ਉੱਤੇ ਧੱਕਾ ਧੋੜਾ ਨਾ ਕਰੇ, ਕਤਲੋ ਗਾਰਤ ਨਾ ਹੋਵੇ, ਲੁੱਟ ਖੋਹ ਨਾ ਹੋਵੇ। ਅੱਜ ਇਹ ਸਾਰੇ ਆਪ ਲੁੱਟੀ ਜਾ ਰਹੇ ਆ, ਲੁੱਟਣ ਲੱਗੇ ਆ। 16-16 ਲੱਖ ਦੇ ਸ਼ੀਸ਼ੇ ਲਵਾ ਕੇ ਉਹਨੂੰ ਬੁਲਟ ਪ੍ਰੂਫ ਦੇ ਵਿੱਚ ਭਾਸ਼ਣ ਕਰਦੇ ਆ, ਚੋਚ ਕਰਦੇ ਪੰਜਾਬ ਦੇ ਪੈਸੇ ਨਾਲ। ਇਹ ਭਗਤ ਸਿੰਘ ਹੋਰਾਂ ਦੀ ਸੋਚ ਨਹੀਂ ਸੀਗੀ, ਅਸੀਂ ਇਹਦਾ ਵਿਰੋਧ ਕਰਦੇ ਹਾਂ।
ਕਿਵੇਂ ਦੇਖਦੇ ਹੋ ਅੱਗੇ ਪੰਚਾਇਤੀ ਚੋਣਾਂ ਵੀ ਆਉਣੀਆਂ, ਇਹੋ ਜਿਹਾ ਕੁਝ ਹੀ
ਮੈਂ ਅਸੀਂ ਪੰਚਾਇਤੀ ਚੋਣਾਂ 'ਚ ਵੀ ਇਹ ਕੁਛ ਤਾਂ ਨਹੀਂ ਲੋਕ ਹੋਣ ਦੇਣਗੇ। ਅੱਜ ਹੀ ਬਹੁਤ ਰੋਹ 'ਚ ਸੀਗੇ, ਚਲੋ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ, ਪਰ ਜਿਵੇਂ ਪਹਿਲਾਂ ਜ਼ਿਕਰ ਕਰਿਆ, ਕਿਉਂਕਿ ਫੋਟੋਆਂ ਇਹਨਾਂ ਨੇ ਦੋ ਲਾਈਆਂ, ਇੱਕ ਸਰਦਾਰ ਭਗਤ ਸਿੰਘ ਜੀ ਦੀ, ਇੱਕ ਭੀਮ ਰਾਓ ਅੰਬੇਦਕਰ ਦੀ। ਭੀਮ ਰਾਓ ਅੰਬੇਦਕਰ ਨੇ ਲੋਕਤੰਤਰ ਦੇ ਉਹ ਨਿਰਮਾਤਾ ਹੈ, ਸੰਵਿਧਾਨ ਦੇ ਉਹ ਨਿਰਮਾਤਾ ਹੈ। ਉਹਨਾਂ ਨੇ ਸੰਵਿਧਾਨ ਬਣਾਇਆ ਸੀ ਲੋਕਤੰਤਰ ਵਾਸਤੇ। ਉਹਨਾਂ ਨੇ ਸਾਰਿਆਂ ਅੱਡੋ ਅੱਡ ਹਰ ਤਰ੍ਹਾਂ ਦੀਆਂ ਵੀ ਵੋਟ ਰਾਜ ਦੇ ਨਾਲ ਸਾਰੀਆਂ ਸੰਸਥਾਵਾਂ ਚੁਣੀਆਂ ਜਾਣਗੀਆਂ। ਇਹ ਡਾਕਟਰ ਭੀਮ ਰਾਓ ਅੰਬੇਦਕਰ ਦੇ ਬਣਾਏ ਹੋਏ ਸੰਵਿਧਾਨ 'ਚ ਹੈ। ਅੱਜ ਕੀ ਉਹਨਾਂ ਦਾ ਅਪਮਾਨ ਨਹੀਂ ਕਰ ਰਹੇ ਭੀਮ ਰਾਓ ਜੀ ਦਾ? ਉਹ ਜੋ ਸੰਵਿਧਾਨ 'ਚ ਉਹਨਾਂ ਨੇ ਬਣਾਇਆ ਹੈ, ਫੋਟੋਆਂ ਤਾਂ ਤੁਸੀਂ ਉੱਪਰ ਲਾ ਲਈਆਂ ਉਹਨਾਂ ਦੀਆਂ, ਭਗਤ ਸਿੰਘ ਦੀਆਂ, ਭੀਮ ਰਾਓ ਦੀਆਂ, ਫਿਰ ਉਹ ਸੰਵਿਧਾਨ ਮੁਤਾਬਕ ਕੰਮ ਹੋਣ ਦਿਓ ਸੰਵਿਧਾਨ ਦਾ। ਤੁਸੀਂ ਸੰਵਿਧਾਨ ਦਾ ਵੀ ਘਾਣ ਕਰ ਰਹੇ ਹੋ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਵੀ ਤੁਸੀਂ ਅਪਮਾਨ ਕਰ ਰਹੇ ਹੋ। ਭਗਤ ਸਿੰਘ ਦੀ ਸੋਚ ਕਰਕੇ ਪੱਗਾਂ ਤਾਂ ਬੰਨਣੀਆਂ ਸੌਖੀਆਂ, ਪਰ ਉਹਨਾਂ ਤੇ ਚੱਲਣਾ ਔਖਾ। ਪੱਗ ਤਾਂ ਹਰੇਕ ਬੰਨ੍ਹ ਲੂ, ਪਰ ਉਹ ਨਿਯਮ ਅਪਣਾਉਣੇ, ਉਸ ਤਰ੍ਹਾਂ ਦੇ ਲੋਕਾਂ ਦੇ ਨਾਲ ਚੱਲਣਾ, ਲੋਕਾਂ ਨੂੰ ਸਾਰਿਆਂ ਨੂੰ ਇੱਕੋ ਜਿਹਾ ਰੱਖਣਾ, ਲੋਕਤੰਤਰ ਦਾ ਕਰਨਾ, ਇਹ ਗੱਲਾਂ ਮੈਂ ਫੇਰ ਇਹੀ ਕਹਿਣਾ ਹੈ, ਤੁਸੀਂ ਫੋਟੋਆਂ ਲਾ ਲਈਆਂ, ਉਹ ਫੋਟੋਆਂ ਦੀ ਸੋਚ ਦੇ ਮੁਤਾਬਕ ਚੱਲੋ, ਭੀਮ ਰਾਓ ਦਾ ਉਹ ਬਣਾਏ ਹੋਏ ਸੰਵਿਧਾਨ ਮੁਤਾਬਕ ਚੱਲੋ, ਉਹਨਾਂ ਦਾ ਅਪਮਾਨ ਨਾ ਕਰੋ। ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਅਸੀਂ ਫਾਰਮ ਲੈ ਕੇ ਬੈਂਕ ਦੇ ਬਾਹਰ 'ਚ ਖੜੇ ਹਾਂ, ਇਹਨਾਂ ਨੇ ਅੰਦਰੋਂ ਜਿੰਦਾ ਲਾ ਕੇ ਸਾਨੂੰ ਇੱਥੇ ਅੰਦਰੋਂ ਜਾਣ ਤੋਂ ਮਨਾ ਕਰਤਾ।
ਇਹ ਤਾਂ ਸੀਐਮ ਮਾਨ ਤਾਂ ਇਹ ਗੱਲ ਕਹਿੰਦੇ ਨੇ ਕਿ ਬਾਬਾ ਸਾਹਿਬ ਅੰਬੇਦਕਰ ਦੀ ਆਈਡੀਓਲੋਜੀ ਤੇ ਸ਼ਹੀਦਾਂ ਦੀ ਜਿਹੜੀ ਕ੍ਰਾਂਤੀ ਦੇ ਜਿਹੜੇ ਪਾਏ ਪੂਰਨੇ, ਉਹਨਾਂ ਤੇ ਪਹਿਲੀ ਸਰਕਾਰ ਆ ਜਿਹੜੀ ਚੱਲ ਰਹੀ ਹੈ।
ਪਹਿਲੀ ਸਰਕਾਰ ਚੱਲ ਰਹੀ ਹੈ, 100 ਰੁਪਏ ਦਾ 100 ਕਰੋੜ ਰੁਪਏ ਦਾ ਘਟਾਲਾ ਮੁਹਾਲੀ 'ਚ ਆ ਗਿਆ ਇਹਨਾਂ ਦੇ ਚੱਲਦਿਆਂ ਦਾ। ਇਹਨਾਂ ਦੇ ਜਿਹੜੇ ਉਹ ਮਾਨਸਾ ਵਾਲੇ ਐਮਐਲਏ ਸੀ ਉਹ ਜੇਲ੍ਹ 'ਚ ਜਾਏ ਐ, ਹੋਰ ਉਹ ਕਿੰਨਾ ਕੁਛ ਹੈਗਾ ਮੰਤਰੀ ਐਮਐਲਏ ਦੇ। ਇਹ ਡਾਕਟਰ ਭੀਮ ਰਾਓ ਅੰਬੇਦਕਰ ਦਾ ਸੁਪਨਾ ਨਹੀਂ ਸੀ, ਇਹ ਉਹਨਾਂ ਦਾ ਸੁਪਨਾ ਨਹੀਂ ਸੀ ਉਹਨਾਂ ਦਾ, ਡਾਕਟਰ ਸਾਹਿਬ ਦਾ। ਡਾਕਟਰ ਸਾਹਿਬ ਨੇ, ਮੈਂ ਇੱਕ ਅੱਜ ਦੇ ਵਿਸ਼ੇ ਦੀ ਗੱਲ ਕਰਦਾ, ਉਹਨਾਂ ਨੇ ਸੰਵਿਧਾਨ ਦੇ ਨਿਰਮਾਤਾ ਸੀ ਔਰ ਫੋਟੋ ਇਹਨਾਂ ਨੇ ਲਾਈ ਹੈ। ਸੰਵਿਧਾਨ ਮੁਤਾਬਕ ਤੁਹਾਨੂੰ ਲੋਕ ਰਾਜ 'ਚ ਹੱਕ ਹੈ ਹਰੇਕ ਬੰਦੇ ਨੂੰ ਆਪਦੇ ਵੋਟ ਦਾ ਇਸਤੇਮਾਲ। ਕੀ ਇਹਨਾਂ ਨੇ ਵੋਟ ਦਾ ਇਸਤੇਮਾਲ ਕਰਨ ਦਿੱਤਾ ਕਿ ਕਿੱਥੇ ਇਹਨਾਂ ਨੇ ਵੋਟ ਦਾ ਇਸਤੇਮਾਲ ਕਰ ਦਿੱਤਾ? ਜੋ ਗੱਲਾਂ ਕਰਦੇ, ਫਿਰ ਕਿਵੇਂ ਤੁਸੀਂ ਕਹਿ ਲਓਗੇ ਵੀ ਭੀਮ ਰਾਓ ਅੰਬੇਦਕਰ ਦੀ ਸੋਚ ਤੇ ਚੱਲਦੇ? ਕਹਿਣ ਨੂੰ ਤਾਂ ਬੜਾ, ਮੈਂ ਪਹਿਲਾਂ ਵੀ ਬਾਹਰ ਜ਼ਿਕਰ ਕਰਿਆ ਸੀ, ਗੱਲਾਂ ਵਾਲਾ ਗੱਲਾਂ ਜਿੰਨੀਆਂ ਡਰਾਮੇ ਆ, ਡਰਾਮੇ ਕਰਕੇ ਲੋਕਾਂ ਨੂੰ ਬੁੱਧੂ ਬਣਾ ਕੇ।
ਢਿੱਲੋਂ ਸਾਹਿਬ, ਤੁਸੀਂ ਬਾਹਰ 'ਚ ਖੜੇ ਰਹੇ ਸਾਰੇ ਜਾਂ ਕਾਂਗਰਸੀ ਅਕਾਲੀ ਖੜੇ ਬਾਹਰ 'ਚ, ਤੇ ਉਹ ਚੋਣ ਹੋ ਗਈ ਅੰਦਰੋਂ, ਉਹ ਕਿਹੜੇ ਰਸਤੇ ਚਲੇ ਗਏ? ਉੱਧਰ ਟੱਪੇ ਨਹੀਂ, ਫਿਰ ਰਸਤਾ ਕਿਹੜਾ ਲੰਘੇ ਉਹ?
ਰਸਤਾ ਤਾਂ ਹੁਣ ਦੇਖੋ, ਇਹ ਸਾਨੂੰ ਕਿਉਂ ਸਵਾਲ ਕਰਦੇ ਆ ਤੁਸੀਂ ਇੰਨੇ ਚੈਨਲ ਵਾਲੇ ਇਹ ਤੁਹਾਨੂੰ ਮੀਡੀਆ ਨੂੰ ਪਤਾ ਹੈ।
ਤੁਸੀਂ ਆਪ ਹੁੰਦਾ।
ਇੰਨਾ ਸਮਾਂ ਬਾਹਰ ਖੜਾਈ ਰੱਖਿਆ ਕਿ ਲਾਈਨਾਂ 'ਚ ਲੱਗੋ, ਕੀ ਲੱਗਦਾ ਸੀ ਟਰਕਾ ਰਹੀ ਸੀ ਸਰਕਾਰ?
ਸਾਨੂੰ ਕਹਿ ਰਹੇ ਸੀ ਤੁਸੀਂ ਨਹੀਂ, ਸਾਨੂੰ ਹੁਣ ਤੱਕ ਇਹ ਕਹਿ ਰਹੇ ਸੀ ਤੁਸੀਂ ਰੁਕੋ, ਤੁਹਾਡੇ ਫਾਰਮ ਲਵਾਂਗੇ।
ਸਰਕਾਰੀ ਦਬਾਅ ਹੈ।
ਆ ਪਹਿਲੇ ਅੰਦਰ ਬੈਠੇ ਆ, ਲਾਈਨ ਬਣਾਓ, ਪਹਿਲਾਂ ਅੰਦਰ ਵਾਲਿਆਂ ਤੋਂ ਇਹ ਫਾਰਮ ਲੈ ਕੇ ਤੁਹਾਨੂੰ ਲਵਾਂਗੇ। ਤੁਸੀਂ ਖੜੇ ਰਹੇ 2 ਘੰਟੇ। ਜਦੋਂ ਹੁਣ ਸਾਨੂੰ 9 ਵਜੇ ਕਹਿੰਦੇ ਤੁਸੀਂ ਰੁਕੋ, ਅੰਦਰਲਿਆਂ ਤੋਂ ਫਾਰਮ ਲੈ ਲਈਏ, ਫਿਰ ਸੋਥੋਂ ਲੈ ਲਾਂਗੇ।
ਕੀ ਲੱਗਦਾ ਜੀ ਇਹੀ ਕੁਝ ਕਰਨਾ ਸੀ ਫਿਰ ਚੋਣ ਕਰਾਉਣ ਦੀ ਇਹ ਪ੍ਰਕਿਰਿਆ ਦੀ, ਇਹ ਫਾਰਮ ਭਰਨ ਦੀ ਲੋੜ ਸੀ?
ਹਾਂ, ਫਿਰ ਕੀ ਲੋੜ ਸੀਗੀ? ਫਿਰ ਤੁਸੀਂ ਨੋਮੀਨੇਟ ਕਰ ਦਿਓ ਉੱਥੇ। ਤੁਸੀਂ ਇੰਨਾ ਤੁਸੀਂ ਉਹ ਲਾਏ, ਪੋਸਟਰ ਲਾਏ, ਇਹਨਾਂ ਦੇ ਨਾਲ ਅਖਬਾਰਾਂ 'ਚ ਪੈਸੇ ਲਾਏ, ਲੋਕਾਂ ਵਾਸਤੇ ਕਰੇ, ਤੇ ਫਿਰ ਉਹਦਾ ਕੀ ਫਾਇਦਾ ਸੀ ਇਸ? ਇਹ ਗੱਲਾਂ ਦਾ ਲੋਕ, ਜਿਵੇਂ ਕਾਮਰੇਡ ਸਾਹਿਬ ਨੇ ਦੱਸਿਆ, ਇਹ ਆਉਣ ਵਾਲੀਆਂ ਚੋਣਾਂ 'ਚ ਇਹਦਾ ਜਵਾਬ, ਲੋਕ ਬਹੁਤ ਅੱਕੇ ਪਏ ਆ। ਲੋਕ ਤਾਂ ਇਹਦਾ ਭਗਵੰਤ ਮਾਨ ਦਾ ਕਾਲੇ ਅੱਖਰਾਂ 'ਚ ਨਾਂ ਲਿਖਿਆ ਜਾਣਾ ਪੰਜਾਬ ਵਾਸਤੇ, ਜੋ ਇਹ ਕਰਜ਼ੇ 'ਚ ਡੋਬ ਜੂਗਾ। ਕੋਈ ਵਿਕਾਸ ਨਹੀਂ ਹੋ ਰਿਹਾ, ਕੋਈ ਕੰਮ ਨਹੀਂ ਹੋ ਰਿਹਾ, ਕਰਪਸ਼ਨ ਤੋਂ ਬਿਨਾਂ ਕੰਮ ਨਹੀਂ। ਅੱਜ ਹੁਣ ਮੈਂ ਕਹਿੰਦਾ ਨਹੀਂ ਬਹੁਤਾ, ਇੱਕ SIT ਬਣੀ ਹੈ, ਉਹ ਸ਼ਬਦ ਮੈਂ ਪਹਿਲਾਂ ਤਾਂ ਬੋਲਤਾ, ਹੁਣ ਮੈਂ ਬੋਲਣੇ ਨਹੀਂ ਚਾਹੁੰਦਾ। ਜਿਹੜੀ ਉਹ SIT ਬਣੀ ਹੈ, ਉਹ ਕੀ ਹੋ ਰਿਹਾ ਪੰਜਾਬ ਦੇ ਮੰਤਰੀਆਂ ਨਾਲ ਹੋ ਆ।
ਕਾਲੀਆਂ ਭੇਡਾਂ ਨੂੰ ਲੈ ਕੇ
ਮੈਂ ਚਲੋ ਮੈਂ ਨਹੀਂ ਕਹਿੰਦਾ, ਤੁਸੀਂ ਇਸ ਚੈਨਲ ਵਾਲੇ, ਤੁਸੀਂ ਸਾਨੂੰ ਤੁਹਾਡੇ ਚੈਨਲਾਂ ਤੋਂ ਸੁਣੀ ਇਸ ਤਾਂ ਤੁਹਾਨੂੰ ਇਸ ਤਰ੍ਹਾਂ ਹੈ ਵੀ ਜਿੰਨਾ ਬੁਰਾ ਹਾਲ ਇਹ ਹੋ ਰਿਹਾ, ਜਿੰਨੀਆਂ ਵੱਡੀਆਂ ਗੱਲਾਂ ਕੀਤੀਆਂ ਸੀ, ਮੇਰਾ ਖਿਆਲ ਆ ਵੀ ਉਨਾ ਹੀ ਅੱਜ 10,000 ਕਰੋੜ ਦਾ ਕਰਜ਼ਾ ਹੋਰ ਮੰਗ ਲਿਆ, ਪੈਟਰੋਲ ਤੇ ਟੈਕਸ ਲਾਤਾ, ਡੀਜ਼ਲ ਤੇ ਟੈਕਸ ਲਾਤਾ, ਉਹ ਆਪਣੇ ਬਿਜਲੀ ਦਾ ਰੇਟ ਵਧਾਤਾ, ਹੋਰ ਕਿੰਨੇ ਕੀ ਕੀ ਦੱਸੀਏ ਵੀ ਤੁਹਾਨੂੰ ਕਿਹੜਾ ਕੰਮ। ਆਪਣੇ ਜੈਤੋ ਵੇਖ ਲਓ, ਕਿਹੜਾ ਕੰਮ ਕਿਹੜਾ ਨਵਾਂ ਕਰਿਆ। ਇੱਕ ਹੋਰ ਇਹ ਗੱਲਾਂ ਦੂਜੀਆਂ ਕਰਦੇ, ਹੁਣ ਬੜਾ ਗੱਲਾਂ ਕਰਦਾ ਹੁੰਦਾ ਸੀ, ਫੋਟੋ ਦੀ ਗੱਲ ਬੜੀ ਕਰਦਾ ਹੁੰਦਾ ਸੀ। ਜਿਹੜੀ ਹੁਣ ਇਹਨਾਂ ਨੇ ਆਮ ਆਦਮੀ ਮੁਹੱਲਾ ਕਲੀਨਿਕ ਬਣਾਈ ਆ, ਪ੍ਰਾਇਮਰੀ ਹੈਲਥ ਸੈਂਟਰ ਸੀ ਪਿੰਡਾਂ 'ਚ, ਇਹਨਾਂ ਨੇ ਆਪਦੀ ਉੱਤੇ ਬਦਲਤਾ। ਫਿਰ ਸੈਂਟਰ ਵਾਲੇ ਕਹਿੰਦੇ ਵੀ ਯਾਰ ਅਸੀਂ ਆਮ ਆਦਮੀ ਮੁਹੱਲਾ ਕਲੀਨਿਕ ਤਾਂ ਪੈਸੇ ਨਹੀਂ ਦੇ ਸਕਦੇ, ਅਸੀਂ ਤਾਂ ਪ੍ਰਾਇਮਰੀ ਹੈਲਥ ਸੈਂਟਰ ਵਾਸਤੇ ਇਹ ਸਕੀਮ ਬਣੀ ਹੈ। ਹੁਣ ਫਿਰ ਉਹ ਯੂ ਟਰਨ ਲਿਆ, ਫਿਰ ਬਦਲੀ ਜਾਂਦੇ ਆ। ਇਹ ਯੂ ਟਰਨ ਤੋਂ ਬਿਨਾਂ ਇਹਨਾਂ ਦਾ ਕੰਮ ਹੀ ਨਹੀਂ, ਕੋਈ ਪਲੈਨਿੰਗ ਹੀ ਹੈ ਨਹੀਂ। ਇਹ ਤੁਹਾਡੇ ਸਾਰੇ ਸਾਹਮਣੇ।
ਕਿਵੇਂ ਦੇਖਦੇ ਹੋ ਕਾਮਰੇਡ ਸਾਹਿਬ, ਅੱਗੇ ਕੀ ਲੱਗਦਾ ਹੈ, ਮਤਲਬ ਜਿਸ ਤਰੀਕੇ ਨਾਲ ਹਾਲਾਤ ਬਣੇ ਆ, ਹੁਣ ਜਿੰਦਾ ਲਾ ਦਿੱਤਾ ਗਿਆ, ਕੀ ਲੱਗਦਾ ਕਿ ਕੋਈ ਤੁਹਾਡਾ ਉਮੀਦਵਾਰ ਪਹੁੰਚ ਸਕਿਆ ਅੰਦਰ?
ਅਫਸਰਸ਼ਾਹੀ ਇੱਥੇ ਤਾਇਨਾਤ ਸੀ।
ਕੋਈ ਇੱਕ ਅੱਧਾ ਵੀ ਆਇਆ ਹੋਵੇ, ਕੋਈ ਕਿਸੇ ਨੇ ਦੱਸਿਆ ਹੋਵੇ ਤੁਹਾਨੂੰ?
ਅਸੀਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮੀਡੀਆ ਦੇ ਰਾਹੀਂ ਸੱਦਾ ਦੇਣਾ ਚਾਹੁੰਦੇ ਹਾਂ ਕਿ ਜੋ ਅੱਜ ਹੋ ਰਿਹਾ ਪੰਜਾਬ ਦੇ ਵਿੱਚ, ਜੇ ਪੰਜਾਬ ਦੇ ਲੋਕਾਂ ਨੇ ਇਸ ਗੱਲ ਤੇ ਧਿਆਨ ਨਾ ਦਿੱਤਾ ਤਾਂ ਆਉਣ ਵਾਲਾ ਜਿਹੜਾ ਭਵਿੱਖ ਹੈ ਪੰਜਾਬ ਦਾ ਬਹੁਤ ਖਤਰਨਾਕ ਹੋਵੇਗਾ। ਲੋਕਾਂ ਦੀ ਜ਼ਿੰਦਗੀ ਬੜੀ ਕਸੂਤੀ ਬਣ ਜਾਵੇ, ਜਿਹੜੀ ਕਿ ਇਹਦੀ ਮੁੜ ਕੇ ਭਰਪਾਈ ਨਹੀਂ ਕਰ ਸਕਾਂਗੇ ਅਸੀਂ। ਇਸ ਕਰਕੇ ਜਿਹੜਾ ਅੱਜ ਤੁਹਾਡੇ ਸਾਹਮਣੇ ਹੈ ਕਿ ਆ ਕੇ ਚਲੇ ਗਏ ਹੈ। ਪਹਿਲਾਂ ਬਾਹਰ ਪੁਲਿਸ ਗੇਟ ਤੇ ਖਲਿਆਰੀ ਸੀਗੀ, ਅੰਦਰ ਨਹੀਂ ਵੜਨ ਦਿੱਤਾ, ਹੁਣ ਇੱਥੇ ਜਿੰਦਾ ਲਾ ਕੇ ਚਲੇ ਗਏ ਹੈ। ਹੁਣ ਇੱਥੋਂ ਕੋਈ ਖਤਰਾ ਨਹੀਂਗਾ। ਪਹਿਲਾਂ ਸਾਤੋਂ ਕੀ ਖਤਰਾ ਸੀਗਾ? ਆ ਫਾਰਮ ਅਸੀਂ ਹੱਥਾਂ 'ਚ ਲੈ ਕੇ ਖੜੇ ਹੋਏ ਆ ਤੇ ਪਹਿਲਾਂ ਲੈਣ ਨਹੀਂ ਦਿੱਤੇ ਗਏ। ਇਸ ਕਰਕੇ ਅਸੀਂ ਜਿਹੜਾ ਆਉਣ ਵਾਲਾ ਭਵਿੱਖ ਆ ਪੰਜਾਬ ਦਾ, ਜੇ ਇਹ ਸਰਕਾਰ ਐਵੇਂ ਰਹੀ ਤਾਂ ਇਹ ਖਤਰੇ 'ਚ ਹੋਊਗਾ, ਤਾਂ ਜਿਹੜਾ ਪੰਜਾਬ ਦਾ ਨੁਕਸਾਨ ਹੋਊਗਾ ਇਹਦੀ ਭਰਪਾਈ ਨਹੀਂ ਹੋ ਸਕੇਗੀ। ਅਸੀਂ ਪੰਜਾਬ ਦੇ ਲੋਕਾਂ ਨੂੰ ਅੱਜ ਫੇਰ ਇਸ ਗੱਲ ਤੇ ਸੱਦਾ ਦੇਣਾ ਚਾਹੁੰਦੇ ਹਾਂ ਕਿ ਜੇ ਕੱਲੀਆਂ ਵੋਟਰ ਸੂਚੀਆਂ ਹੀ ਵੇਚਣੀਆਂ ਸੀਗੀਆਂ ਤੇ ਬਾਹਰ ਰੱਖ ਕੇ ਸਟਾਲ ਲਾ ਲੈਂਦਾ ਮਹਿਕਮਾ, ਵੋਟਰ ਸੂਚੀਆਂ 5-500 ਦੀ, 1000-1000 ਦੀ ਵੇਚ ਦਿੰਦਾ। ਤੇ ਆ ਫਾਰਮ ਭਰਨ ਤੇ ਜਿਹੜਾ ਦੂਜਾ ਰੋਕਿਆ ਵਾ, 9 ਬੰਦਿਆਂ ਦੇ ਆਪਦੇ ਫਾਰਮ ਭਰ ਕੇ ਕਹਿੰਦੇ ਆ ਕਿ ਉਹ ਚੇਅਰਮੈਨ ਵੀ ਬਣਾ ਦਿੱਤਾ ਗਿਆ ਹੈ। ਪਰ ਅੰਦਰ ਬਾਹਰ ਜਿਹੜੇ ਇਹਨਾਂ ਦੇ ਵਰਕਰ ਸਾਥੀ ਹੈ ਆਪ ਵਾਲੇ, ਉਹ ਵੀ ਰੌਲਾ ਪਾ ਰਹੇ, ਗੁੱਸੇ ਹੋ ਰਹੇ ਹੈ ਕਿ ਜਿਹੜੇ ਕੰਮ ਕਰਨ ਵਾਲੇ ਵਰਕਰ ਹੈ ਉਹਨਾਂ ਨੂੰ ਖੂੰਜੇ ਲਾਈਨ ਲਾ ਦਿੱਤਾ ਗਿਆ ਤੇ ਜਿਹੜੇ ਬੰਦੇ ਪੈਸੇ ਵਾਲੇ ਸੀਗੇ, ਖਾਸ ਲੋਕ ਹੈ, ਉਹਨਾਂ ਨੂੰ ਮੂਹਰੇ ਲਿਆ ਕੇ ਉਹ ਨਵਾਜਿਆ ਜਾ ਰਿਹਾ। ਤੇ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਅੱਜ ਇਸ ਗੱਲ ਦਾ ਡਟਵਾਂ ਵਿਰੋਧ ਕਰਦਾ ਪੰਜਾਬ ਸਰਕਾਰ ਦਾ, ਕਾਂਗਰਸ ਪਾਰਟੀ ਵੱਲੋਂ, ਕਿ ਦਫ਼ਤਰਾਂ ਦੇ ਵਿੱਚੋਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀਆਂ ਅਤੇ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਫੋਟੋ ਨੂੰ ਉਤਾਰ ਦੇਣਾ ਚਾਹੀਦਾ ਹੈ, ਕਿਉਂਕਿ ਅੱਜ ਭਗਤ ਸਿੰਘ ਦੇ ਨਾਅਰੇ ਲਾਉਣ ਵਾਲੇ ਇਹਨਾਂ ਦਾ ਜਿਹੜਾ ਸਰਗਨਾ, ਜਿਹੜਾ ਵੱਡਾ ਲੀਡਰ ਇਹਨਾਂ ਦਾ ਕਨਵੀਨਰ ਆਲ ਇੰਡੀਆ ਦਾ ਕੇਜਰੀਵਾਲ ਸਾਹਿਬ, ਉਹ ਸ਼ਰਾਬ ਦੇ ਘੁਟਾਲੇ ਵਿੱਚ ਜੇਲ੍ਹ ਵਿੱਚ ਬੰਦ ਹੈ। ਕਦੇ ਭਗਤ ਸਿੰਘ ਦੀ ਇਹ ਸੋਚ ਨਹੀਂ ਰਹੀ ਸੀ, ਭਗਤ ਸਿੰਘ ਨੇ ਇਹ ਸੋਚਿਆ ਨਹੀਂ ਸੀਗਾ ਕਿ ਸ਼ਰਾਬ ਪਿੱਛੇ ਐਡੇ ਐਡੇ ਵੱਡੇ ਜਿਹੜੇ ਲੀਡਰ ਉਹ ਜੇਲ੍ਹ ਜਾਣਗੇ ਤੇ ਜਾਂ ਸ਼ਰਾਬ ਵੇਚ ਵੇਚ ਕੇ ਲੀਡਰ ਪੈਸਾ ਕਮਾ ਕੇ ਦੇਸ਼ ਨੂੰ, ਪੰਜਾਬ ਨੂੰ ਬਰਬਾਦ ਕਰਨਗੇ। ਅਸੀਂ ਭਗਤ ਸਿੰਘ ਦੀ ਸੋਚ ਤੇ ਅੱਜ ਵੀ ਪਹਿਰਾ ਦੇਣਾ ਚਾਹੁੰਦੇ ਦਿੰਦੇ ਆ। ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਨੂੰ ਤੇ ਉਹਨਾਂ ਦੇ ਦਿੱਤੇ ਹੋਏ ਅਧਿਕਾਰਾਂ ਦੀ ਰਾਖੀ ਕਰਾਂਗੇ, ਜੋ ਮਰਜ਼ੀ ਕੁਰਬਾਨੀ ਕਰਨੀ ਪਵੇ, ਪੰਜਾਬ ਸਰਕਾਰ ਦਾ ਡਟਵਾਂ ਵਿਰੋਧ ਕਰਾਂਗੇ।
ਤੁਹਾਡੇ ਸਾਹਮਣੇ ਹੈ, ਚੋਣ ਹੋ ਰਹੀ ਹੈ ਤੇ ਦਫ਼ਤਰ ਨੂੰ ਲੋਕ ਲੱਗਾ ਪਿਆ। ਇੱਕ ਐਸਾ ਲੋਕਤੰਤਰ ਹੈ, ਆਮ ਇਲੈਕਸ਼ਨ ਹੈ। ਇਸ ਸਾਡਾ ਸੁੱਚਾ ਸਮੁੱਚਾ ਵੋਟਰ, ਇੱਥੋਂ ਦੀ ਲੀਡਰਸ਼ਿਪ ਸੁਲਝੀ ਸੀ, ਕੋਈ ਗੁੰਡਾਗਰਦੀ ਨਹੀਂ ਸੀ। ਇੰਨੀ ਫੋਰਸ ਲਾਉਣ ਦੀ ਜ਼ਰੂਰਤ ਕੀ ਸੀ? ਕਿਉਂ ਨਹੀਂ ਇਸ ਫੋਰਸ ਨੂੰ ਪੰਜਾਬ ਦੇ ਅਮਨ ਅਮਾਨ ਵਾਸਤੇ ਜੋ ਲੁੱਟ ਖੋਹਾਂ ਹੁੰਦੀਆਂ ਉਧਰ ਕੰਮ ਲੈਂਦੇ? ਇਹ ਬਦਲਾਅ ਅੱਜ ਬੌਂਦਲਿਆ ਫਿਰਦਾ। ਜੇ ਇਸ ਨਾਅਰਾ ਲੈ ਕੇ ਵੋਟ ਸਰਕਾਰ ਬਣੀ ਭਗਵੰਤ ਮਾਨ ਦੀ, ਤੇ ਅੱਜ ਲੋਕੀ ਪੰਜਾਬ ਦੇ ਠੱਗੇ ਹੋਏ ਮਹਿਸੂਸ ਕਰ ਰਹੇ ਆ। ਪੰਜਾਬ ਦਾ ਮਾਹੌਲ ਕਿੱਧਰ ਹੈ? ਕੀ ਅੱਜ ਨਸ਼ੇ ਬੰਦ ਹੋ ਗਏ? ਕੀ ਰੇਤੇ ਦੀ ਲੁੱਟ, ਕੀ ਬੇਰੁਜ਼ਗਾਰੀ, ਕੀ ਕਰਪਸ਼ਨ ਘਟ ਗਈ? ਤੇ ਆ ਦਿਨ ਦਿਹਾੜੇ ਲੋਕਤੰਤਰ ਦਾ ਕਤਲ ਹੋਇਆ। ਮੈਂ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਹੋਣ ਦੇ ਨਾਤੇ ਕਰੜੇ ਸ਼ਬਦਾਂ 'ਚ ਇਹਦੀ ਨਿਖੇਧੀ ਕਰਦਾ ਤੇ ਅਸੀਂ ਟਿਕ ਕੇ ਨਹੀਂ ਬੈਠੇ। ਇਸ ਤੋਂ ਬਾਅਦ ਅਸੀਂ ਹਾਈ ਕੋਰਟ 'ਚ ਵੀ ਜਾਵਾਂਗੇ। ਅੱਜ ਅਸੀਂ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨਾਲ ਵੀ ਸਾਰੇ ਦੱਸਾਂਗੇ, ਉਹਨਾਂ ਨਾਲ ਵਿਚਾਰਾਂ ਕਰਕੇ ਲੰਮੀ ਲੜਾਈ ਲੜਾਂਗੇ।
ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੰਦਾ ਲਗਾ ਦਿੱਤਾ ਗਿਆ। ਤਾਂ ਇਸ ਬੈਂਕ ਦੀਆਂ ਚੋਣਾਂ ਸੀ, ਤਾਂ ਚੋਣ ਪ੍ਰਕਿਰਿਆ ਚੱਲ ਰਹੀ ਸੀ, ਤਾਂ ਜਿੰਦਾ ਲਗਾ ਦਿੱਤਾ ਗਿਆ। ਤਾਂ ਪਹਿਲਾਂ
ਇੱਥੋਂ ਤੱਕ ਆਮ ਆਦਮੀ ਪਾਰਟੀ ਕਰ ਗਈ ਹੈ, ਬੇਇੱਜ਼ਤੀ ਕਰਨ ਪਏ ਆ। ਚਾਰ ਬੰਦੇ ਸੀ ਬਈ ਇੱਥੇ, ਚਾਰ ਬੰਦੇ ਲਾਏ ਗਏ ਸੀਗੇ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਬਈ ਉਹ ਮੇਰੇ ਨਾਲ ਹੱਥੋਂ ਪਾਈ ਹੋਏ ਆ ਯਾਰ, ਮੈਂ ਪਰ ਬਰੋਬਰ ਨਹੀਂ ਮਾਰੂ। ਜਿਹੜੇ ਬੰਦਾ ਤੁਸੀਂ ਪਹਿਲਾਂ ਵੇਖੀ ਕਿ ਅਨਨੋਨ ਪਰਸਨ ਦੀ ਦੇ ਆ ਜਨਾਬ, ਮੇਰੇ ਗਲ ਪਏ ਆ ਐਸਐਚਓ ਸਾਹਿਬ, ਬੰਦੇ ਗਲ ਪਏ ਆ। ਇਹਦਾ ਮੈਂ ਹਿੰਮਤ ਵਾਲਾ ਸੀ, ਉਹ ਇੱਧਰ ਭੱਜਿਆ। ਹਾਂ, ਮਿੱਥ ਕੇ ਲੈਂਦੇ ਗਏ ਸੀ ਮੇਰੇ ਮਰਾਉਣ ਵਾਸਤੇ। ਐ ਨਹੀਂ ਦੱਸਦਾ ਕਿ ਮੈਂ ਜਿਹਦੇ ਚ ਹਿੰਮਤ ਆ ਕੇ ਦੇਖ ਲਿਆ, ਜੇ ਹਿੰਮਤ ਸੀਗੀ ਪਹਿਲਾਂ ਗੱਲ ਮੈਨੂੰ। ਜਦੋਂ ਮੈਂ ਜਾਣ ਲੱਗਾ ਉਦੋਂ ਮੇਰੇ ਗਲ ਪਏ। ਪਹਿਲਾਂ ਮੈਨੂੰ ਬੁਲਾਇਆ ਟੀਚਰ ਬਾਈ ਦੇ ਨਾਲ ਮੈਂ ਪਲੈਨਿੰਗ ਨਾਲ ਉਹ ਵੀ ਖੜੇ। ਪ੍ਰਸ਼ਾਸਨ ਨੂੰ ਚਾਹੀਦਾ, ਐਸਐਚਓ ਸਾਹਿਬ ਬੰਦੇ ਖੜੇ, ਫੜਦੇ ਨਹੀਂ, ਬੰਦੇ ਖੜੇ, ਫੜਦੇ ਨਹੀਂ।